ਮੈਂ ਚੰਦ ਸੁਨੇਹੇ ਤੁਹਾਡੇ ਨਾਲ ਸਾਂਝੇ ਕਰਨੇ ਆ। ਹੁਣੇ ਭਾਈ ਸਾਹਿਬ ਇੱਥੋਂ ਜਦੋਂ ਗੁਰਬਾਣੀ ਦਾ ਉਚਾਰਨ ਹੋ ਰਿਹਾ ਸੀ ਤਾਂ ਉਹਨਾਂ ਨੇ ਇੱਕ ਵਾਕ ਪੜ੍ਹਿਆ, ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੁ। ਮੈਂ ਬੈਠਾ ਸੋਚ ਰਿਹਾ ਸੀ, ਮੈਂ ਕਿਹਾ ਹੁਣ ਸਾਡੇ ਸਾਰੇ ਇੱਥੇ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਸੁਣ ਰਹੇ ਆ, ਇਹਨਾਂ ਤੇ ਅਮਲ ਕਿੰਨਾ ਕੁ ਹੋਣਾ ਹੈ? ਇੱਥੋਂ ਸੁਣਨਗੇ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਪਹਿਲਾਂ ਆਪਣੇ ਪੈਲੀਆਂ ਦੇ ਵਿੱਚ ਕਣਕ ਦੀ ਨਾੜ ਨੂੰ ਅੱਗ ਲਾਉਣੀ ਹੈ, ਦਰਖਤ ਫੂਕਣੇ ਆ। ਪਵਣ ਗੁਰੂ ਪਾਣੀ ਪਿਤਾ ਤੇ ਧਰਤੀ ਮਾਂ ਨੂੰ ਇਹਨਾਂ ਨੇ ਫੂਕਣਾ ਹੈ। ਤੇ ਉੱਥੇ ਮੈਂ ਇੱਕ ਹੋਰ ਗੱਲ ਦੇਖੀ, ਹੁਣ ਸਾਰੇ ਤੁਸੀਂ ਗੱਡੀਆਂ ਤੇ ਆਏ ਹੋ, ਕੋਈ ਮੋਟਰਸਾਈਕਲ ਤੇ ਆਇਆ, ਹਰ ਬੰਦੇ ਨੇ ਆਪਣੀ ਗੱਡੀ ਲਾਈ ਹੈ ਜਾਂ ਮੋਟਰਸਾਈਕਲ ਲਾਇਆ ਹੈ, ਜਿੱਥੇ ਕੋਈ ਦਰਖਤ ਦੀ ਮਾੜੀ ਮੋਟੀ ਛਾਂ ਮਿਲੀ ਹੈ। ਅਸੀਂ ਆਪਣੀ ਗੱਡੀ ਖੜਾਉਣੀ ਹੈ, ਕੋਈ ਮੋਟਰਸਾਈਕਲ ਖੜਾਉਣਾ, ਉਹ ਵੀ ਛਾਂ ਥੱਲੇ। ਤੇ ਗਰਮੀ ਦੇ ਭੁਝਾਰੇ, ਧੁੱਪ ਦੇ ਤੇ ਸੂਰਜ ਸਾਨੂੰ ਵੱਜਦਾ, ਸਿੱਧਾ ਆ ਕੇ ਦਰਖਤ ਥੱਲੇ ਖੜਦੇ ਆ। ਤੇ ਲਾਏ ਕਿੰਨੇ ਕੁ ਨੇ ਹੋਣੇ ਆ ਇੱਥੇ ਬੈਠੇ ਸੱਜਣਾਂ ਨੇ, ਤੇ ਪਾਣੀ ਕਿੰਨੇ ਕੁ ਪਾਉਂਦੇ ਹੋਣੇ ਆ, ਤੇ ਮਚਾਉਣ ਵਾਲੇ ਕਿੰਨੇ ਕੁ ਆ। ਐਤਕੀ ਜਿੰਨੀ ਅੱਗ ਲਾਈ ਲੋਕਾਂ ਨੇ, ਜਿੰਨਾ ਨੁਕਸਾਨ ਹੋਇਆ, ਹਜ਼ਾਰਾਂ ਲੱਖਾਂ ਦਰਖਤ ਫੂਕ ਤੇ, ਧਰਤੀ ਦਾ ਕਣ ਮਚਾਤਾ, ਹਵਾ ਦੂਸ਼ਿਤ ਕਰਤੀ। ਆ ਮੁਕਤਸਰ ਜ਼ਿਲ੍ਹੇ ਦਾ ਪਿੰਡ ਹੈ, ਕਿਸੇ ਕਿਸਾਨ ਨੇ ਅੱਗ ਲਾਤੀ ਤੇ ਝੁੱਗੀਆਂ 'ਚ ਆ ਕੇ ਪੈ ਗਈ, 4 ਸਾਲ ਦਾ ਜਵਾਕ ਝੁੱਗੀਆਂ 'ਚ ਪਿਆ ਮੱਚ ਗਿਆ। ਆ ਸੰਗਰੂਰ ਜ਼ਿਲ੍ਹੇ 'ਚ ਇੱਕ ਬਜ਼ੁਰਗ ਵਿਚਾਰਾ ਸੜਕ ਤੇ ਆਉਂਦਾ ਸੀ, ਉਹ ਅੱਗ ਦੇ ਲਪੇਟੇ 'ਚ ਆ ਗਿਆ, ਅੱਗ ਲਾਈ ਸੜਕ ਤੇ ਕਿਸੇ ਦੀ, ਉਹ ਮੋਟਰਸਾਈਕਲ ਤੇ ਸੀ, ਉਹ ਡਿੱਗ ਪਿਆ, ਉੱਥੇ ਉਹਦੀ ਮੌਤ ਹੋ ਗਈ। ਆ ਲੰਬੀ, ਮੁਕਤਸਰ ਜ਼ਿਲ੍ਹੇ ਦੇ ਵਿੱਚ ਲੰਬੀ, ਕਿਸੇ ਨੇ ਅੱਗ ਲਾਈ ਹੈ, ਹਜ਼ਾਰਾਂ ਦਰਖਤ ਫੂਕਿਆ ਗਿਆ। ਆ ਹੁਣੀ ਦੇਖ ਲਓ, ਚੈਨਲ ਤੇ ਖਬਰ ਚੱਲ ਰਹੀ ਹੈ, 100-150 ਕਾਟੋ ਉੱਥੇ ਮੱਚ ਕੇ ਮਰ ਗਈ। ਤੋਤਿਆਂ ਦੇ ਬੱਚੇ ਸੀ ਜਿਹੜੇ, ਉਹ ਦਰਖਤਾਂ 'ਤੇ ਮੱਚ ਗਏ, ਗਟਾਰਾਂ ਦੇ ਬੱਚੇ ਦਰਖਤਾਂ 'ਤੇ ਮੱਚ ਗਏ, ਟਟੀਹਰੀਆਂ ਦੇ ਆਂਡੇ ਮਚਾ ਦਿੰਦੇ ਆ, ਤਿੱਤਰਾਂ ਦੇ ਆਂਡੇ ਮਚਾ ਦਿੰਦੇ ਆ। ਤੇ ਭਾਲਦੇ ਅਸੀਂ ਰੱਬ ਤੋਂ ਦੋ ਵੇਲੇ ਸਰਬੱਤ ਦਾ ਭਲਾ ਮੰਗਦੇ ਆ, ਮੱਥਾ ਟੇਕਦੇ ਆ ਵੀ ਰੱਬਾ ਸਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੀਂ। ਜੇ ਐਡਾ ਵੱਡਾ ਕੁਦਰਤ ਨਾਲ ਖਿਲਵਾੜ ਕਰਨਾ ਹੈ, ਉਸ ਕਾਦਰ ਦੀ ਕੁਦਰਤ ਨੂੰ ਮਾਰਨ ਤੇ ਲੱਗੇ ਹੋਏ ਆ, ਤੇ ਫਿਰ ਭਲਾ ਕਿਵੇਂ ਹੋ ਜੂ? ਪਰ ਗੜਿਆਂ ਨਾਲ ਫਸਲਾਂ ਵੀ ਮਰਨਗੀਆਂ, ਕੈਂਸਰ ਵੀ ਸਾਨੂੰ ਹੀ ਹੋਣੇ ਆ। ਉਹ ਜਾ ਕੇ ਦੇਖ ਲਿਆ ਕਰੋ, ਕਿਤੇ ਡੀਐਮਸੀ ਗੇੜਾ ਮਾਰ ਕੇ ਆਓ। ਸਾਲ ਸਾਲ ਦੇ ਜਵਾਕ ਆ, ਬਲੱਡ ਕੈਂਸਰ ਨਾਲ ਪਏ ਆ। 2-2 ਸਾਲ ਦੇ ਜਵਾਕ ਆ, ਕਿਸੇ ਦਾ ਲੀਵਰ ਗਲ ਗਿਆ, ਕਿਸੇ ਦਾ ਗੁਰਦਾ ਗਲਿਆ ਪਿਆ। ਇਹ ਕਿਹਦੀ ਦੇਣ ਆ ਬਈ? ਫਿਰ ਕੀ ਫਾਇਦਾ ਆਪਾਂ ਰੋਜ਼ ਦੋ ਵੇਲੇ ਭਾਈ ਗੁਰਦੁਆਰੇ ਆ ਕੇ ਮੱਥਾ ਟੇਕਦੇ ਆ, ਕੀ ਫਾਇਦਾ ਜੇ ਅਮਲ ਹੀ ਨਹੀਂ ਕਰਨਾ ਵਾ?
ਹੁਣ ਪਾਣੀ ਦੀ ਗੱਲ ਦੇਖੋ, ਕਿੱਡਾ ਵੱਡਾ ਸੰਕਟ ਸਾਡੇ ਉੱਤੇ ਪਾਣੀ ਦਾ ਆਉਣ ਵਾਲਾ ਹੈ। ਇਹ ਗੁਰਬਾਣੀ ਵੀ ਕਹਿੰਦੀ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਪਵਨ ਗੁਰੂ ਪਾਣੀ ਪਿਤਾ। ਜੇ ਪਾਣੀ ਹੈ ਤਾਂ ਜੀਵਨ ਹੈ। ਸਾਡੇ ਕੋਲ 10-12 ਸਾਲ ਦਾ ਪਾਣੀ ਰਹਿ ਗਿਆ। ਇਹ ਨਾਸਾ ਕਹਿੰਦੀ ਹੈ, ਮੈਂ ਨਹੀਂ ਕਹਿੰਦਾ। ਧਰਤੀ ਹੇਠਾਂ ਅਸੀਂ ਲਾ ਲਾ ਬੋਰ ਫੂਕਤਾ ਪਾਣੀ। 2005 ਦੇ ਵਿੱਚ 4, 4.5 ਲੱਖ ਬੋਰ ਸੀ, ਐਸ ਵੇਲੇ 16-17 ਲੱਖ ਬੋਰ ਹੈ। ਜਿੰਨੇ ਆ ਖਾਲ ਆ ਨਹਿਰੀ, ਇਹ ਢਾਹ ਕੇ ਅਸੀਂ ਜ਼ਮੀਨਾਂ ਤੇ ਲਾ ਲਏ, ਨਹਿਰੀ ਪਾਣੀ ਦੀ ਮੰਗ ਛੱਡਤੀ। ਧਰਤੀ ਹੇਠੋਂ ਤਾਂ ਬਿਜਲੀ ਮੁਫਤ ਹੈ, ਬਿੱਲ ਅਸੀਂ ਭਰਨਾ ਨਹੀਂ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਕੋਈ ਬੱਚਾ ਸਾਡਾ ਖੇਡਦਾ ਫਿਰਦਾ, ਡਿੱਗ ਪਏ ਨਾ, ਮਾਂ ਹੋਵੇ, ਪਿਓ ਹੋਵੇ, ਚਾਚਾ ਤਾਇਆ ਹੋਵੇ, ਕੋਈ ਵੱਡਾ ਭੈਣ ਭਾਈ ਹੋਵੇ, ਕੋਈ ਦਾਦਾ ਦਾਦੀ ਹੋਵੇ, ਭੱਜ ਕੇ ਚੱਕਦੇ ਆ, ਬੰਦੇ ਦਾ ਕਲੇਜਾ ਨਿਕਲ ਜਾਂਦਾ ਫਿਰ ਜਵਾਕ ਦੇ ਸੱਟ ਨਾ ਵੱਜ ਗਈ ਹੋਵੇ। ਅਸੀਂ ਇੰਨਾ ਮੋਹ ਕਰਦੇ ਹਾਂ ਆਪਦੀਆਂ ਆਉਣ ਵਾਲੀਆਂ ਨਸਲਾਂ ਨੂੰ। ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਉਹਨਾਂ ਆਉਣ ਵਾਲੀਆਂ ਨਸਲਾਂ ਦੇ ਲਈ ਪਾਣੀ ਕਿੰਨਾ ਕੁ ਛੱਡ ਕੇ ਜਾਓਗੇ? ਧਰਤੀ ਕਿਹੋ ਜਿਹੀ ਛੱਡੋਗੇ? ਹਵਾ ਕਿਹੋ ਜਿਹੀ ਛੱਡੋਗੇ? ਕਦੇ ਸੋਚਿਆ? ਤੁਹਾਡੀਆਂ ਨਸਲਾਂ ਨੇ ਇੱਥੇ ਤੜਫ ਤੜਫ ਕੇ ਬਿਨਾਂ ਪਾਣੀ ਤੋਂ ਮਰ ਜਾਣਾ ਹੈ। ਇਹ ਧਰਤੀ ਰੇਗਿਸਤਾਨ ਹੋਣ ਵੱਲ ਵਧ ਰਹੀ ਆ, ਪਰ ਆਪਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਆਪਾਂ ਰਹਿਣਾ ਨਹੀਂ ਇੱਥੇ। ਆਪਾਂ ਸਾਰੇ ਸੋਚੀ ਬੈਠੇ ਹਾਂ, ਕੱਲਾ ਕੱਲਾ ਜਵਾਕ ਹੈ, ਅਸੀਂ ਕੈਨੇਡਾ ਜਾਣਾ ਹੈ, ਅਸੀਂ ਅਮਰੀਕਾ ਜਾਣਾ, ਅਸੀਂ ਆਸਟ੍ਰੇਲੀਆ ਜਾਣਾ, ਅਸੀਂ ਇੰਗਲੈਂਡ ਜਾਣਾ। ਇਹ ਧਰਤੀ ਨਾਲ ਮੋਹ ਹੀ ਛੱਡ ਗਏ। ਅੱਗੇ ਸਾਡੇ ਬਜ਼ੁਰਗ, ਸਾਡੇ ਪੁਰਖੇ ਤਰਵੈਣੀਆਂ ਲਾਉਂਦੇ, ਪਿੱਪਲ, ਬੋਹੜ, ਨਿੰਮ ਇਕੱਠੇ ਕਰਕੇ। ਉਹ ਪਹਿਲਾਂ ਕੋਈ ਫਸਲ ਬੀਜਦੇ, ਅਰਦਾਸ ਕਰਦੇ, ਧਰਤੀ ਮਾਂ ਨੂੰ ਮੱਥਾ ਟੇਕਦੇ, ਰਾਹੀ ਦਾ, ਪਾਂਧੀ ਦਾ, ਚਿੱਟੀ ਜਨੌਰ ਦਾ, ਕੁੱਲ ਦਾ ਕੱਢਦੇ। ਹੁਣ ਕਿੰਨਾ ਅਨਾਜ ਫੂਕਿਆ ਸੀ, ਦੇਖਿਓ ਕਿੰਨੀਆਂ ਬੱਲੀਆਂ, ਕਿੰਨੀਆਂ ਦਾਣੇ ਫੂਕੇ ਅੱਗਾਂ ਲਾ ਲਾ ਕੇ ਇੱਥੇ ਧਰਤੀ ਦੇ ਉੱਤੇ। ਪਰ ਕੁਦਰਤ ਤਾਂ ਮੋੜਵੇਂ ਰੂਪ ਸਾਨੂੰ ਜਵਾਬ ਦੇਊਗੀ, ਦੇਊਗੀ। ਇੱਕ ਗੱਲ ਹੋਰ ਮੈਂ ਇੱਥੇ ਕਰਨ ਲੱਗਿਆ, ਮੈਂ ਇੱਥੇ ਦੇਖਿਆ, ਇੱਧਰ ਵੀ ਮੈਂ ਦੇਖਦਾ, ਸਾਰੇ ਬੰਦੇ ਆਏ, ਗੁੱਸਾ ਨਾ ਕਰਿਓ, ਗੱਲਾਂ ਥੋੜ੍ਹੀਆਂ ਕੌੜੀਆਂ ਨੇ। ਸਾਰਿਆਂ ਨੇ ਬਹੁਤ ਸੋਹਣਾ ਕੀਰਤਨ ਮੈਂ ਪੂਰੇ ਧਿਆਨ ਨਾਲ ਸੁਣਿਆ। ਸਾਰਿਆਂ ਨੇ 10-10 ਰੁਪਏ ਮੱਥਾ ਟੇਕਿਆ। ਹਜ਼ੂਰੀ ਰਾਗੀ ਆ, ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਆਇਆ, ਗੱਡੀ 'ਚ ਤੇਲ ਵੀ ਬਚਿਆ ਹੋਣਾ। ਇੱਥੇ ਕੋਈ ਨੱਚਣ ਵਾਲਾ ਲੱਗਿਆ ਹੁੰਦਾ, ਕੋਈ ਨੱਚਣ ਵਾਲੀ ਕੁੜੀ ਲੱਗੀ ਹੁੰਦੀ, ਕੋਈ ਗਾਉਣ ਵਾਲਾ ਲੱਗਿਆ ਹੁੰਦਾ, 100-100 ਦੇ, 500-500 ਦੇ ਵਾਰਦੇ ਹੁੰਦੇ। ਗੁਰਦੁਆਰੇ ਦੇ ਗ੍ਰੰਥੀ ਦੀ ਤਨਖਾਹ 5000, 6000, ਉਹ ਵੀ ਗੁਰਦੁਆਰਾ ਕਮੇਟੀ 100 ਵਾਰੀ ਰਾਏ ਕਰਦੀ ਹੈ ਵੀ ਕੋਈ ਪੰਜ ਸੱਤ ਪੜ੍ਹਿਆ ਗ੍ਰੰਥੀ ਰੱਖ ਲਓ ਯਾਰ, ਆਪਾਂ ਦੋ ਵੇਲੇ ਪਾਠ ਕਰਕੇ ਅਰਦਾਸ ਹੀ ਕਰਾਉਣੀ ਆ ਜਾਂ ਆਨੰਦ ਕਾਰਜ ਕਰ ਦਿਆ ਕਰੋ।
ਅਸੀਂ ਕਦੇ ਸੋਚਿਆ ਵੀ ਗੁਰੂ ਘਰ ਦੇ ਵਿੱਚ ਭਾਈ 40-50 ਹਜ਼ਾਰ ਤੇ ਗ੍ਰੰਥੀ ਰੱਖੀਏ, ਪੜ੍ਹਿਆ ਲਿਖਿਆ ਮੁੰਡਾ ਕੋਈ, ਨੌਜਵਾਨ ਮੁੰਡੇ ਨੇ PhD ਕੀਤੀ ਹੈ ਗੁਰਮਤਿ ਦੇ ਉੱਤੇ, ਜਿਹੜੇ ਸਾਨੂੰ ਗੁਰਬਾਣੀ ਨਾਲ ਵੀ ਜੋੜਨ, ਇਤਿਹਾਸ ਬਾਰੇ ਵੀ ਦੱਸਣ, ਭਵਿੱਖ ਬਾਰੇ ਵੀ ਦੱਸਣ। ਨਹੀਂ, ਅਸੀਂ ਦੋਸ਼ ਦਿੰਦੇ ਆ ਸਰਕਾਰਾਂ ਨੂੰ, ਦੁਸ਼ਮਣਾਂ ਨੂੰ, ਸਟੇਟ ਨੂੰ, ਏਜੰਸੀਆਂ ਨੂੰ। ਅਸੀਂ ਕਿੰਨੇ ਕੁ ਸੁਹਿਰਦ ਆਂ ਬਈ ਆਪਣੀਆਂ ਆਉਣ ਵਾਲੀਆਂ ਨਸਲਾਂ, ਆਪਣੀ ਕੌਮ ਪ੍ਰਤੀ? ਅੱਜ ਇੱਥੇ ਆਏ ਆ, ਮੇਰੇ ਵਰਗਾ ਬੋਲੂਗਾ, ਸੁਣ ਕੇ ਤੁਰ ਜਾਓਗੇ, ਗੱਡੀ 'ਚ ਬੈਠੋਗੇ, ਉਹੀ ਬਾਹਾਂ ਤੇ ਉਹੀ ਕੁਹਾੜੀ। ਆਪਾਂ ਬੰਦੇ ਦੇ ਸੰਸਕਾਰ ਤੇ ਆਉਂਦੇ ਆ, ਬੰਦੇ ਦੇ, ਕਿਸੇ ਇਨਸਾਨ ਦੇ ਚਲੇ ਜਾਣ ਤੋਂ ਬਾਅਦ ਵੀ ਅੰਤਿਮ ਅਰਦਾਸ ਸ਼ਾਮਲ ਹੁੰਦੇ ਆ। ਉਦੋਂ ਬੰਦੇ ਦੇ ਦਿਮਾਗ 'ਚ ਇੱਕ ਗੱਲ ਆਉਂਦੀ ਆ, ਉਸ ਸਮੇਂ ਜਿਹੜਾ ਉਹ ਸਮਾਂ ਹੁੰਦਾ ਘੰਟੇ ਦਾ ਜਾਂ 2 ਘੰਟਿਆਂ ਦਾ, ਮੰਨ ਲਓ ਵੀ ਅਸੀਂ ਵੀ ਇੱਕ ਦਿਨ ਐਂ ਜਾਣਾ ਹੈ, ਸਾਡਾ ਵੀ ਭੌ ਉੱਡ ਜਾਣਾ ਕਿਤੇ। ਉਦੋਂ ਬਾਅਦ ਜਦੋਂ ਗੱਡੀ 'ਚ ਬੈਠੇ, ਗੇਅਰ ਪਾਇਆ, ਘਰੇ ਵਗ ਗਏ, ਫਿਰ ਉਹੀ ਸਮਾਜਿਕ ਤਾਣਾ ਬਾਣਾ ਫਿਰ ਸਾਡੇ ਦਿਮਾਗ 'ਚ ਚੱਲ ਪੈਂਦਾ। ਸੋ ਮੈਂ ਮੇਰੀਆਂ ਮਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ, ਤੁਹਾਨੂੰ ਖਾਸ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਇਹ ਗੱਲਾਂ ਸਿਖਾਈਏ, ਆਪਣੇ ਇਤਿਹਾਸ ਨਾਲ ਜੋੜੀਏ। ਦੇਖੋ, ਮਾਵਾਂ ਦੇ ਹਿੱਸੇ ਬਹੁਤ ਵੱਡੀ ਸੇਵਾ ਆਈ ਹੈ ਤੇ ਮਾਵਾਂ ਬੜੀਆਂ ਮਹਾਨ ਹੁੰਦੀਆਂ ਨੇ। ਮਾਂ ਪੁੱਤ ਨੂੰ ਚਾਹੇ ਸ਼ੇਰ ਬਣਾ ਦੇ, ਚਾਹੇ ਗਿੱਦੜ ਬਣਾ ਦੇ, ਮਾਂ ਦੇ ਸਾਰੇ ਹੁੰਦਾ ਹੈ। ਸ਼ੇਰੇ ਪੰਜਾਬ ਦੀ ਮਹਾਰਾਣੀ ਜਿੰਦਾਂ ਜਦੋਂ ਦਲੀਪ ਸਿੰਘ ਨੂੰ ਅੰਗਰੇਜ਼ ਇੱਥੋਂ ਲੈ ਜਾਂਦੇ ਆ ਨਾ, ਤਾਂ ਈਸਾਈਅਤ ਦੇ ਰੰਗ 'ਚੋਂ ਰੰਗਿਆ ਜਾਂਦਾ ਹੈ। ਅਖੀਰਲੇ ਸਮੇਂ ਤੇ ਮਾਂ ਪੁੱਤ ਨੂੰ ਮਿਲਦੀ ਹੈ, ਗਲਵੱਕੜੀ 'ਚ ਲੈ ਕੇ ਉਹਦਾ ਮੱਥਾ ਚੁੰਮਦੀ ਹੈ ਤੇ ਇੱਕੋ ਗੱਲ ਕਹਿੰਦੀ ਆ ਦਲੀਪ ਸਿੰਘ ਨੂੰ ਕਿ ਪੁੱਤਰਾ, ਤੂੰ ਚੜ੍ਹਤ ਸਿਉਂ ਦਾ ਵਾਰਸ ਹੈ, ਸ਼ੇਰੇ ਪੰਜਾਬ ਦਾ ਖੂਨ ਹੈ, ਕਿਹੜੇ ਰਾਹਾਂ ਦਾ ਪਾਂਧੀ ਬਣ ਗਿਆ, ਇਤਿਹਾਸ ਨੂੰ ਭੁੱਲ ਗਿਆ, ਤੂੰ ਰਾਜ ਭਾਗ ਦਾ ਮਾਲਕ ਹੈ। ਇੰਨੀ ਗੱਲ ਉਹਦੇ ਸੀਨੇ 'ਚ ਕਾਨੀ ਵਾਂਗੂ ਵੱਜਦੀ ਹੈ ਤੇ ਉਹ ਰਾਜ ਭਾਗ ਪ੍ਰਾਪਤ ਕਰਨ ਲਈ ਯਤਨ ਕਰਨੇ ਸ਼ੁਰੂ ਕਰਦਾ। ਪਰ ਸਾਡੀਆਂ ਮਾਵਾਂ ਤਾਂ ਇੱਥੇ ਜਾਂ ਤਾਂ ਕੋਈ ਕਾਰਟੂਨ ਲਾ ਕੇ ਫੜਾ ਦਿੰਦੀਆਂ ਜਵਾਕਾਂ ਨੂੰ, ਵੀ ਲੈ ਦੇਖੀ ਜਾ, ਜਾਂ ਫਿਰ ਜਵਾਕ ਹਲੇ ਪੰਜਵੀਂ ਛੇਵੀਂ 'ਚ ਹੁੰਦਾ, ਉਦੋਂ ਕਹਿ ਦਿੰਦੀਆਂ, ਲੈ ਪੁੱਤ, ਛੇਤੀ ਛੇਤੀ 12 ਕਰ ਲਾ, ਆਈਲੈਟਸ ਕਰਕੇ ਤੈਨੂੰ ਬਾਹਰ ਭੇਜਣਾ ਜਾਂ ਕੋਈ ਕੁੜੀ ਭਾਲ ਲਾਂਗੇ। ਉਹ ਪੰਜਾਬ ਦੇ ਲੋਕੋ, ਧਰਤੀ ਛੱਡ ਕੇ ਨਾ ਭੱਜੋ। ਇਹ ਧਰਤੀ ਬੜੀ ਮਹਾਨ ਹੈ। ਇਹ ਧਰਤੀ ਦੀ ਖਾਤਰ ਸਾਡੇ ਪੁਰਖਿਆਂ ਨੇ ਹਜ਼ਾਰਾਂ ਸਾਲ ਤੋਂ ਆਪਣਾ ਖੂਨ ਡੋਲ੍ਹਿਆ, ਹਜ਼ਾਰਾਂ ਲੱਖਾਂ ਸਿਰ ਲਾਏ ਆ। ਅੱਜ ਯਾਰ ਚੰਦ ਡਾਲਰਾਂ ਪਿੱਛੇ, ਸੁੱਖ ਸਹੂਲਤਾਂ ਪਿੱਛੇ ਅਸੀਂ ਭੱਜ ਰਹੇ ਹਾਂ। ਨਾਲੇ ਬਾਹਰ ਹੈ ਕੀ ਹੈ ਬਈ?
ਜਾ ਕੇ ਦੇਖ ਲਓ, ਇਹ ਚਮਕੌਰ ਵੀ, ਦੂਜਾ ਛੋਟਾ ਵੀ, ਇਹ ਦੋਨੇ ਕੈਨੇਡਾ ਨੇ। ਤੇ ਮੇਰਾ ਮਿੱਤਰ ਆ, ਬੜੇ ਲੰਮੇ ਸਮੇਂ ਤੋਂ ਮੈਂ ਕਹਿੰਦਾ ਰਿਹਾ, ਮੈਂ ਚਮਕੌਰ, ਇਹ ਕਹਿੰਦਾ ਬਾਈ ਇੱਕ ਵਾਰੀ ਤਾਂ ਜਾਊਂਗਾ, ਪਰ ਵਾਪਸ ਪਰਤ ਕੇ ਆਊਂਗਾ। ਜਾਓ ਜੀ ਸਦਕੇ ਜਾਓ, ਪਰ ਵਾਪਸ ਆਪਣੀ ਧਰਤੀ ਨੂੰ ਸਾਂਭੋ ਜਰਾ। ਯਾਦ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਤੀਜੀ ਜੰਗ ਪਾਣੀਆਂ ਪਿੱਛੇ ਤੇ ਭੋਜਨ ਪਿੱਛੇ ਹੋਣੀ ਹੈ। ਤੇ ਸਭ ਤੋਂ ਜ਼ਰਖੇਜ਼ ਧਰਤੀ ਆ ਦੁਨੀਆ ਦੀ ਇਹ ਪਾਣੀ ਤੇ ਭੋਜਨ ਦੇ ਲਈ। ਪਾਣੀ ਅਸੀਂ ਮੁਕਾ ਰਹੇ ਹਾਂ, ਭੋਜਨ ਅਸੀਂ ਜ਼ਹਿਰੀਲਾ ਕਰ ਲਿਆ, ਜ਼ਹਿਰਾਂ ਪਾ ਲਿਆ। ਸੋ ਆਓ ਯਾਰ ਰਲ ਕੇ, ਮੇਰਾ ਸੁਨੇਹਾ ਤੁਹਾਨੂੰ ਇਹੀ ਹੈ, ਕੌੜਾ ਵੀ ਲੱਗਿਆ ਹੋਊਗਾ, ਪਰ ਹਰ ਬੰਦਾ ਆਪਣਾ ਯੋਗਦਾਨ ਪਾਵੇ। ਇਹ ਇਕੱਲੇ ਬੰਦੇ ਦੇ ਕੋਈ ਸਾਰੇ ਦੀ ਗੱਲ ਨਹੀਂ, ਇਕੱਲਾ ਬੰਦਾ ਨਹੀਂ ਕੁਝ ਕਰ ਸਕਦਾ। ਮੇਰੇ ਵਰਗਾ ਬੰਦਾ ਹੋਕਾ ਦੇ ਸਕਦਾ, ਸੁਨੇਹਾ ਦੇ ਸਕਦਾ ਹੈ, ਪਰ ਸਾਰੇ ਬੰਦੇ ਆਪਣੇ ਦਿਲੋਂ ਇਹ ਯਤਨ ਕਰੀਏ ਕਿ ਨਹੀਂ ਯਾਰ, ਇਹ ਧਰਤੀ ਮੇਰੀ ਹੈ, ਇਹ ਮੇਰੀ ਮਾਂ ਹੈ, ਇਹ ਪਾਣੀ ਮੇਰਾ ਪਿਓ ਹੈ, ਇਹ ਪੰਜਾਬ ਮੇਰਾ ਦੇਸ਼ ਹੈ। ਮੈਂ ਲੜੂੰਗਾ, ਮੈਂ ਆਪਣੀਆਂ ਆਉਣ ਵਾਲੀਆਂ ਨਸਲਾਂ, ਆਪਣੀ ਕੌਮ ਲਈ ਸੰਘਰਸ਼ ਕਰੂੰਗਾ, ਮੈਂ ਉਹਨਾਂ ਲਈ ਬਿਹਤਰ ਇਹ ਧਰਤੀ ਛੱਡ ਕੇ ਜਾਊਂਗਾ। ਇਹ ਹਰ ਬੰਦੇ ਦਾ, ਹਰ ਇਨਸਾਨ ਦਾ, ਹਰ ਮਾਂ ਭੈਣ ਦਾ, ਨੌਜਵਾਨ ਬਜ਼ੁਰਗ ਦਾ ਇੱਕ ਫਰਜ਼ ਹੁੰਦਾ। ਫਰਜ਼ਾਂ ਨੂੰ ਸਮਝਦੇ ਹੋਏ ਆਪਾਂ ਇਹ ਗੱਲ ਨੂੰ ਅੱਗੇ ਤੋਰੀਏ ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਡੇ ਤੇ ਮਾਣ ਕਰਨ ਕਿ ਸਾਡੇ ਵੱਡ ਵਡੇਰੇ ਸਾਡੇ ਲਈ ਬਹੁਤ ਸੋਹਣੀ ਧਰਤੀ ਛੱਡ ਕੇ ਗਏ ਆ, ਸਾਨੂੰ ਇਤਿਹਾਸ ਨਾਲ, ਗੁਰਬਾਣੀ ਨਾਲ ਜੋੜ ਕੇ ਗਏ ਆ। ਅਮਲੀ ਰੂਪ ਦੇ ਵਿੱਚ ਲਾਗੂ ਕਰਨਾ ਪੈਣਾ। ਗੱਲਾਂ ਸੁਣੀਆਂ, ਇੱਕ ਕੰਨ ਤੋਂ ਸੁਣੀ, ਦੂਜੇ ਕੰਨ ਤੋਂ, ਕੋਈ ਫਾਇਦਾ ਨਹੀਂ। ਸੋ ਇਹਨਾਂ ਮੇਰੀਆਂ ਤੁਹਾਨੂੰ ਬੇਨਤੀਆਂ ਸੀ, ਅਮਲ ਕਰਿਓ, ਗੌਰ ਕਰਿਓ, ਅਮਲਾਂ ਬਿਨਾਂ ਨਿਬੇੜੇ ਨਹੀਂ ਹੋਣੇ। ਮੈਂ ਅਖੀਰ ਦੇ ਉੱਤੇ ਜਿੰਨੇ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਸੱਜਣ ਬੇਲੀ, ਸਨੇਹੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।